ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਹੈਗਾ ਜੀ ਪਿੱਥੋਂ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਲਵਪ੍ਰੀਤ ਡਾਕਟਰ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਚੰਗੇ ਵਜਨ ਵਾਲੀ, ਚੰਗੇ ਕੱਦ ਕਾਠ ਵਾਲੀ ਇੱਕ ਚੰਗੀ HF ਸੱਜਰ ਆਪਾਂ ਗਾਂ ਦਿਖਾ ਰਹੇ ਹਾਂ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਕੁ ਇਹ ਸੂਈ ਆ, ਕਿੰਨਾ ਕੁ ਦੁੱਧ ਪਾ ਸਕਦੀ ਹੈ। ਤੇ ਸਰੀਰ ਦੀ ਜੇ ਆਪਾਂ ਗੱਲ ਕਰੀਏ, ਸਰੀਰ ਦੀ ਬਣਤਰ ਮਿੱਤਰੋ ਬਹੁਤ ਚੰਗੀ ਆ, ਰੰਗ ਵੀ ਬਹੁਤ ਸੋਹਣਾ ਹੈ, ਥਣਲੇ ਵੀ ਦੀ ਪੂਰੀ ਸਾਫ਼ ਹੈ। ਇੱਕ ਵਾਰੀ ਤੋਰ ਕੇ ਦਿਖਾਉਣੇ ਆ, ਫਿਰ ਪੂਰੀ ਜਾਣਕਾਰੀ ਆਪਾਂ ਸਾਰੀ ਬਾਈ ਤੋਂ ਹੀ ਲਵਾਂਗੇ। ਝੋਲੀ ਥੋੜੀ ਜ਼ਰੂਰ ਖੁੱਲੀ ਹੈ ਤੇ ਵਜਨ ਫੁੱਲ ਹੈ, ਕੱਦ ਕਾਠ ਵੀ ਆਪਾਂ ਕਹਿ ਸਕਦੇ ਹਾਂ ਫੁੱਲ ਬਟਾ ਫੁੱਲ ਹੈ, ਥਣਲੇ ਵੀ ਦੀ ਪੂਰੀ ਸਾਫ਼ ਹੈ। ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ, ਹਾਂ, ਬਹੁਤ ਵਧੀਆ, ਪੂਰੇ ਵਧੀਆ।
ਠੀਕ ਹੈ ਸਿਹਤਾਂ? ਸੂਆ ਕਿਹੜਾ ਹੋਏ ਦਾ?
ਸੂਆ ਬਾਈ ਇਹਦਾ ਤੀਜਾ ਸੂਈ ਆ।
ਤੀਜਾ ਸੂਆ ਸੂਈ ਆ।
ਹਾਂ,
ਤੇ ਕਦੋਂ ਕਦੀ ਸੂਈ ਵੀ ਆ?
ਪਰਸੋਂ ਸੂਈ ਆ ਬਾਈ, ਪਰਸੋਂ 2 ਵਜੇ ਸੂਈ ਆ।
ਪਰਸੋਂ। ਕਿੰਨਾ ਕੁ ਜਿਹੜਾ ਬੋਲਾ ਹੋਊ?
ਬੌਲਾ ਬਾਈ ਹੁਣ ਇਹਦੇ ਥੱਲੇ ਮੰਨ ਕੇ ਚੱਲੋ ਵੀ 25 ਕਿਲੋ ਜਮਾ ਰੈਡੀ ਆ, ਆਪਣੇ ਕੋਲੇ ਕੰਡਾ ਪਿਆ, ਜਿਹੜੇ ਵੀ ਵੀਰ ਨੇ ਆ ਕੇ ਉਹ ਕਰਨਾ ਆਪਦਾ ਤੋਲ ਕੇ ਲੈ ਕੇ ਜਾਵੇ ਜਮਾ 25 ਕਿਲੋ ਅੱਜ ਹਾਜ਼ਰ ਹੈ ਇਹਦੇ ਥੱਲੇ ਜਮਾ।
ਠੀਕ ਠੀਕ ਹੈ।
ਯਾਰ ਦੁੱਧ ਬਾਈ ਆਪਣੇ ਕੋਲੇ ਪਿਛਲੇ ਸੂਏ ਨੇ 38 ਕਿਲੋ ਦਿੱਤਾ, ਆਪਾਂ 35 ਕਹਿ ਕੇ ਦੇਵਾਂਗੇ।
ਕਿੰਨਾ ਕੁ ਦੁੱਧ ਪਾ ਦੂ? ਠੀਕ ਹੈ, 35 ਕਹਿ ਕੇ।
ਹਾਂ, ਕਿਉਂ ਅਗਲੇ ਦੀ ਸੇਵਾ ਤੇ ਡਿਪੈਂਡ ਹੈਗਾ, ਆਪਾਂ 40 ਤੇ ਵੀ ਲੈ ਜਾਂਗੇ।
ਠੀਕ ਹੈ। ਮਗਰ ਬੱਚਾ ਕੀ ਹੈ?
ਮਗਰ ਬੱਚਾ ਬਾਈ।
ਅੱਛਾ, ਠੀਕ ਹੈ।
ਹਾਂ ਹਾਂ, ਰੇਟ ਬਾਈ ਇਹਦਾ ਬਸ ਆਪਣਾ ਲੈਣ ਦੇਣੀ ਹੈ 1,40,000।
ਰੇਟ ਕੀ ਕਰਤਾ ਜੀ ਫਿਰ? 1.40।
ਹਾਂ, ਮਾਨ ਤਾਨ ਕਰ ਦਾਂਗੇ ਵਿੱਚੋਂ, ਕੋਈ ਗੱਲ ਨਹੀਂ, ਤਸੱਲੀ ਕਰਕੇ ਲੈ ਕੇ ਜਾਵੇ ਅਗਲਾ ਆਪਦਾ, ਆਪਣੇ ਕੋਲੇ ਕੰਡਾ ਹੈਗਾ, ਜਿੰਨੇ ਟਾਈਮ ਮਰਜ਼ੀ ਦੋ ਡੰਗ ਤਿੰਨ ਡੰਗ ਚੋ ਕੇ ਲੈ ਕੇ ਜਾਵੇ ਹਾਂ,
ਮਾਨਤਾਨ ਤਾਂ ਹੋਊਗਾ। ਠੀਕ ਹੈ, ਠੀਕ ਹੈ। ਘਰ ਆਪਣਾ ਪਿੰਡ ਦੇ ਕਿੱਥੇ ਜੇ ਇਹ?
ਘਰ ਆਪਣਾ ਬਈ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਘਰ ਆਪਣਾ, ਸਰਕਾਰੀ ਹਾਈ ਸਕੂਲ ਦੇ ਨੇੜੇ ਆ ਘਰ।
ਓਕੇ ਓਕੇ ਓਕੇ, ਠੀਕ ਹੈ।
ਹਾਂ,
ਫਿਰ ਇੱਕ ਵਾਰੀ ਤੁਹਾਨੂੰ ਮਾੜੀ ਝਲਕ ਬਣਾ ਦਈਏ, ਫਿਰ ਬਾਈ ਦਾ ਫੋਨ ਨੰਬਰ ਵੀ ਲੈਂਦੇ ਆ। ਸੋ ਤੀਜਾ ਸੂਆ, ਤੀਜੇ ਸੂਏ ਮਿੱਤਰੋ ਸੂਈ ਹੈ, ਫੁੱਲ ਕੱਦ ਕਾਠ ਆ ਤੇ ਫੁੱਲ ਵੇਲ ਹੈ।
ਤੀਜਾ ਸੂਆ ਸੂਈ ਆ ਬਾਈ, ਪਰਸੋਂ ਹੀ ਸੂਈ ਆ।
ਠੀਕ ਹੈ। ਮਗਰ ਬੱਚਾ। ਤੇ ਫੋਨ ਨੰਬਰ ਜੀ ਦੱਸ ਦਿਓ ਆਪਣਾ।
ਫੋਨ ਨੰਬਰ ਬਾਈ ਆਪਣਾ ਹੈਗਾ 90568 38198।
90568 38198।
ਹਾਂ, ਪਿੰਡ ਪਿੱਥੋਂ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਪਿੰਡ ਹੈਗਾ ਪਿੱਥੋਂ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਓਕੇ।
ਹਾਂ।